ਵੀਰੇ, ਸਪਰੇਅ ਵਾਲੀ ਭੂੰਡੀ ਤੇ ਦੋ ਟਰੈਕਟਰ ਇੱਕੋ ਘਰੇ ਵਿਕਾਊ ਨੇ ਜੀ। ਭੂੰਡੀ ਦੇ ਵੱਡਾ ਪੰਪ ਲੱਗਾ ਆ, 70 ਫੁੱਟ ਏਰੀਆ ਕਵਰ ਕਰਦੀ ਆ, ਬਿਲਕੁਲ ਨਵੀਂ ਕੰਡੀਸ਼ਨ 'ਚ ਪਈ ਆ। ਕੁਬੋਟਾ 4x4 tractor ਤੇ ਲੱਗੀ ਆ, ਟਰੈਕਟਰ ਸਮੇਤ ਵਿਕਾਊ ਆ, ਰੇਟ 6 ਲੱਖ। ਤੇ ਇੱਕ ਹੋਰ ਕੁਬੋਟਾ ਟਰੈਕਟਰ ਵਿਕਾਊ ਆ ਜੀ, ਇਹ ਵੀ 4x4 ਆ। ਦੋਵੇਂ ਟਰੈਕਟਰ 2016 ਮਾਡਲ ਨੇ। ਇਸ ਟਰੈਕਟਰ ਦਾ ਰੇਟ 2,90,000, ਏਰੀਆ ਮਾਨਸਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਇਹਨਾਂ ਤਿੰਨਾਂ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ। ਸਾਰੇ ਪੰਜਾਬ ਦੇ ਵਿੱਚ ਟਰਾਂਸਪੋਰਟ ਦਾ ਖਰਚਾ ਬਿਲਕੁਲ ਫ੍ਰੀ ਆ ਜੀ। ਜੇ ਤੁਸੀਂ ਗੁਰੂ ਐਗਰੋ ਦਿੜਬਾ ਸੰਗਰੂਰ ਵਾਲਿਆਂ ਤੋਂ ਰੋਟਾਵੇਟਰ ਬੁੱਕ ਕਰਵਾਉਂਦੇ ਹੋ, 8 ਫੁੱਟਾ ਰੋਟਾਵੇਟਰ 1,10,000 ਦਾ, 9 ਫੁੱਟਾ 1,20,000 ਦਾ, 10 ਫੁੱਟਾ 1,30,000 ਦਾ, 11 ਫੁੱਟਾ 1,40 ਦਾ ਤੇ 12 ਫੁੱਟਾ 1.5 ਲੱਖ ਦਾ। ਟਰਾਂਸਪੋਰਟ ਦਾ ਕੋਈ ਖਰਚਾ ਨਹੀਂ, ਸਾਰੇ ਪੰਜਾਬ 'ਚ ਟਰਾਂਸਪੋਰਟ ਬਿਲਕੁਲ ਫ੍ਰੀ। ਗੁਰੂ ਐਗਰੋ ਦਿੜਬਾ ਸੰਗਰੂਰ, ਨੰਬਰ ਸਕਰੀਨ ਤੇ ਨੇ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਬੁਕਿੰਗ ਕਰਵਾ ਸਕਦੇ ਹੋ। ਵੀਰੇ, 2014 ਦਾ ਟੌਪ ਮਾਡਲ ਸਕਾਰਪੀਓ ਗੱਡੀ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ, ਸਾਫ਼ ਕੰਡੀਸ਼ਨ ਗੱਡੀ ਆ, ਆਲ ਵਰਕਿੰਗ ਆ, ਸਾਰੀ ਓਰੀਜਨਲ ਹੈ, ਕੋਕਾ ਪੀਸ ਆ, ਫੁੱਲ ਗਾਰੰਟੀ ਆ, ਚਲਾ ਕੇ ਚੈੱਕ ਕਰ ਸਕਦੇ ਹੋ। ਨਵੇਂ ਅਲੋਏ ਟਾਇਰ ਲੱਗੇ ਨੇ ਜੀ। ਬਾਕੀ HR 52 ਦਾ ਨੰਬਰ ਆ। 3,90,000 ਫਿਕਸ ਰੇਟ ਆ। ਟਾਈਮ ਪਾਸ ਵਾਲੇ ਵੀਰ ਨੂੰ ਫੋਨ ਨਾ ਕਰਨ। ਲੋਕੇਸ਼ਨ ਪਟਿਆਲਾ ਦੀ, ਨੰਬਰ ਵੀਰੇ ਦਾ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। Brand new Scorpio N, Scorpio classic, Mahindra Thar, Fortuner, ਸਾਰੀਆਂ ਗੱਡੀਆਂ ਸੈਲਫ ਡਰਾਈਵ ਵਾਸਤੇ ਅਵੇਲੇਬਲ ਨੇ। ਜਿਹੜੀ ਗੱਡੀ ਕਹੋਗੇ ਉਹ ਮਿਲ ਜੂਗੀ। ਸਰਵਿਸ ਸਿਰਫ NRI ਵੀਰਾਂ ਵਾਸਤੇ, ਲੋਕਲ ਬੰਦਾ ਕੰਟੈਕਟ ਨਾ ਕਰੇ ਜੀ। ਸਰਦਾਰ ਰੈਂਟਲ ਕਾਰਸ। ਬਾਕੀ ਜੂਨ ਤੋਂ ਲੈ ਕੇ ਅਕਤੂਬਰ ਮਹੀਨੇ ਤੱਕ ਬੁਕਿੰਗ ਕਰਵਾਉਂਦੇ ਹੋ ਤਾਂ 10% ਡਿਸਕਾਊਂਟ। ਘਰ ਤੱਕ ਪਹੁੰਚ ਕੀਤੀ ਜਾਊਗੀ ਜੀ, ਜਿੱਥੇ ਗੱਡੀ ਕਹੋਗੇ ਉੱਥੇ ਪਹੁੰਚ ਜੂਗੀ। ਪਿਕ ਐਂਡ ਡ੍ਰੌਪ the service available ਹੈ। ਬਾਕੀ ਨਾਭਾ ਸੰਗਰੂਰ ਏਰੀਆ, ਨੰਬਰ ਸਕਰੀਨ ਤੇ ਨੇ, ਇਹਨਾਂ ਨੰਬਰਾਂ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਵੀਰੇ, 55,000 ਦੀ ਸੈਂਟਰੋ ਕਾਰ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ, ਪੈਟਰੋਲ ਗੱਡੀ ਆ, ਫਸਟ ਓਨਰ ਆ, ਪਾਸਿੰਗ ਖਤਮ ਆ, ਇੰਜਨ ਗੇਅਰ ਦੀ ਸਾਫ਼ ਹੈ ਜੀ। ਬਾਕੀ ਲੁਧਿਆਣਾ ਜੱਸੀਆਂ 'ਚ ਗੱਡੀ ਖੜੀ ਆ। ਡਿਮਾਂਡ 55,000, ਮੌਕੇ ਤੇ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ। XUV 500 ਗੱਡੀ ਵਿਕਾਊ ਆ ਵੀਰੇ, 2012 ਮਾਡਲ, 2027 ਤੱਕ ਪਾਸਿੰਗ, ਸੈਕੰਡ ਓਨਰ, 2,27,000 ਕਿਲੋਮੀਟਰ ਚੱਲੀ ਹੈ ਜੀ। ਬਾਕੀ ਟਾਇਰਾਂ ਦੀ ਗੱਲ ਕਰੀਏ, 80% ਟਾਇਰ ਨੇ। ਗੱਡੀ ਸਾਫ਼ ਕੰਡੀਸ਼ਨ ਹੈ ਜੀ, ਅੰਦਰੋਂ ਬਾਹਰੋਂ ਫੁੱਲ ਗਾਰੰਟੀ ਆ। ਲੋਕੇਸ਼ਨ ਅਸਾਂਧ, ਕਰਨਾਲ, ਹਰਿਆਣਾ ਦੀ। ਰੇਟ 2,90,000, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਨੰਬਰ 9518172494, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। 99,000 ਦੀ ਆਹ ਵਾਲੀ ਆਲਟੋ ਕਾਰ ਵਿਕਾਊ ਆ ਵੀਰੇ, ਤੋਹਫਾ ਕਾਰ ਆ, ਫਸਟ ਓਨਰ ਆ, 57,000 ਚੱਲੀ ਆ, ਦੋ ਚਾਬੀਆਂ ਨਾਲ ਨੇ, ਅਲੋਏ ਵੀਲ ਲੱਗੇ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਨੌਨ ਐਕਸੀਡੈਂਟ ਆ, ਚਲਾ ਕੇ ਚੈੱਕ ਕਰ ਸਕਦੇ ਹੋ। NOC ਮਿਲ ਜੂਗੀ, ਬੀਮਾ, ਪਾਸਿੰਗ ਸਾਰਾ ਕੁਝ ਹੈਗਾ। ਲੋਕੇਸ਼ਨ ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ ਦੀ। 99,000 ਰੇਟ, ਮੌਕੇ ਤੇ ਛੋਟ ਕੀਤੀ ਜਾਊਗੀ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। 2014 ਮਾਡਲ ਫੋਰਡ ਫਿਗੋ ਗੱਡੀ ਵਿਕਾਊ ਆ ਵੀਰੇ, 1,55,000 ਰੇਟ ਆ ਤੇ 2010 ਜਾਂ 11 ਮਾਡਲ ਕਰੂਜ਼ ਗੱਡੀ ਦੇ ਨਾਲ ਐਕਸਚੇਂਜ ਵੀ ਹੋ ਜੂਗੀ। ਇੰਜਨ ਗੇਅਰ ਦੀ ਸਾਫ਼ ਕੰਡੀਸ਼ਨ ਆ, ਸਾਰਾ ਕੁਝ ਓਕੇ ਆ, ਬਸ ਏਸੀ ਨਹੀਂ ਚੱਲਦਾ, ਗੈਸ ਪੈਣ ਵਾਲੀ ਆ। HR ਦਾ ਨੰਬਰ, NOC ਮਿਲ ਜੂਗੀ। ਲੋਕੇਸ਼ਨ ਦਿੜਬਾ ਸੰਗਰੂਰ ਦੀ। ਰੇਟ 1.55, ਮੌਕੇ ਤੇ ਮਾਣ ਤਾਣ ਹੋ ਜੂ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਆਹ ਵਾਲੀ i20 ਗੱਡੀ 1,35,000 ਦੀ ਵਿਕਾਊ ਆ, ਮੌਕੇ ਤੇ ਹੋਰ ਵੀ ਮਾਣ ਤਾਣ ਕੀਤਾ ਜਾਊਗਾ। i20 sports, petrol ਤੇ CNG, 2010 ਦੇ 12ਵੇਂ ਮਹੀਨੇ ਦਾ ਮਾਡਲ ਹੈ ਜੀ। ਸਾਫ਼ ਕੰਡੀਸ਼ਨ ਗੱਡੀ ਹੈ, ਏਸੀ, ਹੀਟਰ ਸਾਰਾ ਕੁਝ ਚੱਲਦਾ ਤੇ NOC ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂਗੀ। ਮੈਟਿੰਗ ਕਰਵਾਈ ਹੈ ਗੱਡੀ ਦੇ ਅੰਦਰ, LCD ਵੀ ਲੱਗੀ ਹੈ, ਇੰਜਨ ਗੇਅਰ ਦੀ ਓਕੇ ਰਿਪੋਰਟ ਹੈ, ਕੋਈ ਕਮੀ ਪੇਸ਼ੀ ਨਹੀਂ, ਫੁੱਲ ਗਾਰੰਟੀ ਹੈ, ਚਲਾ ਕੇ ਚੈੱਕ ਕਰ ਸਕਦੇ ਹੋ। 1.35 ਦੀ ਡਿਮਾਂਡ, ਮੌਕੇ ਤੇ ਮਾਣ ਤਾਣ ਹੋ ਜੂ। ਲੋਕੇਸ਼ਨ ਫਾਜ਼ਿਲਕਾ ਮਲੋਟ ਦੀ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।